March ਦੇ ਵੀ ਮਹੀਨੇ ਦੇ ਵਿੱਚ ਮੂੰਗੀ ਦੀ ਬਿਜਾਈ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ ਅੱਜ ਗੱਲ ਕਰਾਂਗੇ ਜੀ ਮੂੰਗੀ ਦੀ ਬਿਜਾਈ ਦੀ March ਮਹੀਨੇ ਦੇ ਵਿੱਚ। ਮੇਰੇ ਕੋਲੇ ਜਗ੍ਹਾ ਖਾਲੀ ਪਈ ਸੀ ਜੀ, ਮੈਂ ਇੱਥੇ ਮੂੰਗੀ ਦੀ ਫਸਲ ਦੀ ਬਿਜਾਈ ਕਰ ਰਿਹਾ ਜੀ। ਇਸ ਸਮੇਂ ਦੇ ਵਿੱਚ March ਮਹੀਨੇ ਦੇ ਵਿੱਚ ਆਪਾਂ ਮੂੰਗੀ, ਮਾਂਹ, ਇਹ ਦੋਨੋਂ ਫਸਲਾਂ ਆਪਾਂ ਆਪਣੇ ਖੇਤ ਦੇ ਵਿੱਚ ਆਪਣੀ ਘਰ ਦੀ ਵਰਤੋਂ ਲਈ ਬੀਜ ਸਕਦੇ ਹਾਂ। ਉਹਨਾਂ ਲਈ ਸਭ ਤੋਂ ਵਧੀਆ ਹਥਿਆਰ ਆ ਜੀ ਇਹ ਆਪਣੀ ਹਲੀ, ਜਿਹੜੀ ਸਿੰਗਲ ਹਲੀ ਆ ਜੀ। ਜੇ ਕਿਸੇ ਵੀਰ ਨੇ ਆਲੂ ਪੱਟ ਕੇ ਹੁਣ ਮੂੰਗੀ ਬੀਜਣੀ ਆ ਜੀ ਘਰੇ ਖਾਣ ਜੋਗੀ, ਤਾਂ ਉਹ ਬੜੇ ਆਰਾਮ ਨਾਲ ਇਸ ਹਲੀ ਨਾਲ ਆਪਾਂ ਡੇਢ ਫੁੱਟ ਤੇ ਸਿਆੜ ਸੈੱਟ ਕਰਕੇ ਜੀ ਬੀਜ ਰਹੇ ਹਾਂ ਜੀ। ਤੇ ਦੋਸਤੋ ਮੂੰਗੀ ਦੇ ਵਿੱਚ ਦੋ ਤਿੰਨ ਕਿਸਮਾਂ ਨੇ ਜੀ, ਹਾਈਬ੍ਰਿਡ ਵੀ ਨੇ, ਸੱਠੀ ਆ, ਨੱਬੇ ਦਿਨ ਵਾਲੀ ਆ ਮੂੰਗੀ। ਜਿਹੜੀ ਆਪਾਂ ਮੂੰਗੀ ਬੀਜ ਰਹੇ ਹਾਂ ਜੀ, ਇਹ ਦੇਸੀ ਬਰੀਕ ਮੂੰਗੀ ਆ ਜੀ। ਮਾਂਹ ਵੀ ਉਹ ਨੇ ਜਿਹੜੇ ਦੇਸੀ ਆਪਣੇ ਪੰਜਾਬ ਦੇ ਕਾਮਨ ਪੁਰਾਣੇ ਮਾਂਹ ਹੁੰਦੇ ਸੀ, ਕਾਲੇ ਮਾਂਹ ਜੀ, ਉਹ ਵੀ ਬੀਜ ਚੁੱਕੇ ਆ ਜੀ। ਤੇ ਮੂੰਗੀ ਵੀ ਬੀਜਤੀ ਆ। ਮੂੰਗੀ ਇਹਦੇ 'ਚ ਇਹ ਬਰੀਕ ਮੂੰਗੀ ਆ ਜੀ ਜਿਹੜੀ ਹੁਣ ਮੈਂ ਬੀਜ ਰਿਹਾ ਜੀ। ਇਹ ਭਿਉਂ ਕੇ ਆਪਾਂ ਬੀਜ ਰਹੇ ਹਾਂ ਜੀ, ਇਹਨਾਂ ਨੂੰ ਗਿੱਲੀ ਕੀਤੀ ਹੋਈ ਆ ਜੀ ਇਹ, ਤੇ ਸਵਾਹ ਨਾਲ ਸੁਕਾ ਕੇ ਹੁਣ ਇਹਨਾਂ ਨੂੰ ਬੀਜ ਰਹੇ ਹਾਂ ਜੀ ਆਪਾਂ ਖੇਤ ਦੇ ਵਿੱਚ। ਜੇ ਆਪਾਂ ਇਦੋਂ ਜ਼ਿਆਦਾ ਲੇਟ ਹੁੰਦੇ ਹਾਂ ਬਾਈ ਮੂੰਗੀ ਲਈ, ਜਦੋਂ ਆਪਾਂ ਕਣਕ ਵੱਢ ਕੇ ਮੂੰਗੀ ਬੀਜਦੇ ਹਾਂ ਜੀ, ਫਿਰ ਹੁੰਦਾ ਕੀ ਹੈ ਜੀ, ਕਣਕ ਦੇ ਵੱਢ ਦੇ ਵਿੱਚ ਜਦੋਂ ਆਪਾਂ ਮੂੰਗੀ ਲਾ ਦਿੰਦੇ ਹਾਂ, ਜ਼ਿਆਦਾ ਲੇਟ ਹੋਣ ਕਾਰਨ ਉਹਨੂੰ ਸੁੰਡੀ ਬਹੁਤ ਪੈਂਦੀ ਆ। ਜਿਹੜੀ March ਦੇ ਪੰਦਰਾਂ March ਤੋਂ ਬਾਅਦ ਆਪਾਂ ਮੂੰਗੀ ਬੀਜਦੇ ਹਾਂ ਜੀ, ਉਹਦੇ 'ਚ ਨਾ ਕੋਈ ਸੁੰਡੀ, ਨਾ ਉਹਨੂੰ ਕੋਈ ਇਨਸੈਕਟ ਛੇਤੀ ਤੰਗ ਕਰਦਾ ਜੀ। ਹੁਣ ਚੰਗੀ ਤਰ੍ਹਾਂ ਜ਼ਮੀਨ ਤਿਆਰ ਕਰਕੇ ਸੁਹਾਗਾ ਮਾਰ ਕੇ ਆਪਾਂ ਇਹਦੇ 'ਚ ਬੀਜ ਰਹੇ ਹਾਂ ਜੀ ਮੂੰਗੀ ਦੀ। ਆਪਾਂ ਉੱਦਾਂ ਹੀ ਜਿਵੇਂ ਪਹਿਲਾਂ ਹਲਦੀ ਦੀ ਗੱਲ ਕੀਤੀ ਹੈ ਜੀ ਜਾਂ ਹੋਰ ਫਸਲਾਂ ਦੀ, ਮੈਂ ਬਾਗ ਦੇ ਵਿੱਚ ਸਟ੍ਰਿਪ ਜਿਹੜੀਆਂ ਬਾਗ ਦੀਆਂ ਦੋ ਲਾਈਨਾਂ ਦੇ ਵਿਚਾਲੇ ਆਪਾਂ ਮੂੰਗੀ ਲਾ ਰਹੇ ਹਾਂ ਜੀ। ਇਹ ਡੇਢ ਫੁੱਟ ਤੇ ਸਿਆੜ ਲਾਵਾਂਗੇ। ਜਿਹੜਾ ਹੁਣ ਸਮਾਂ ਬਾਈ ਜੀ ਮੂੰਗੀ ਲਈ ਬੈਸਟ ਸਮਾਂ ਜੀ, ਇਹ ਸਮੇਂ ਨੂੰ ਅਜਾਈਂ ਨਾ ਗਵਾਈਏ ਜੀ। ਆਪਾਂ ਜਿੰਨਾ ਛੇਤੀ ਹੋ ਸਕਦਾ ਮੂੰਗੀ ਲਾ ਕੇ ਜੀ ਉਹਨੂੰ ਆਪਾਂ ਆਪਣੇ ਖੇਤ ਦੇ ਵਿੱਚ ਕਾਮਯਾਬ ਕਰੀਏ। ਜਿੰਨੀ ਘਰ ਦੀ ਵਰਤੋਂ ਲਈ ਇਹ ਬਰੀਕ ਮੂੰਗੀ ਵਧੀਆ, ਉਨੇ ਹੀ ਆਪਣੇ ਦੇਸੀ ਮਾਂਹ ਵਧੀਆ ਨੇ ਜੀ। ਦੇਸੀ ਚੀਜ਼ਾਂ ਦੇ ਵਿੱਚ ਆਪਾਂ ਸੀਡ ਵੀ ਅੱਗੇ ਪ੍ਰੋਕਿਉਰ ਕਰਕੇ ਰੱਖ ਸਕਦੇ ਹਾਂ। ਇਸ ਮੂੰਗੀ ਦਾ ਸੀਡ ਆਪਾਂ ਅਗਲੇ ਸਾਲ ਲਈ ਵੀ ਵਰਤ ਸਕਦੇ ਹਾਂ। ਜਿਹੜੇ ਹਾਈਬ੍ਰਿਡ ਮੂੰਗੀਆਂ ਦੇ ਸੀਡ ਲੈ ਕੇ ਆਉਂਦੇ ਹਾਂ ਜੀ ਆਪਾਂ, ਇੱਕ ਤਾਂ ਉਹ ਖਾਣ ਨੂੰ ਉਨੇ ਟੇਸਟੀ ਨਹੀਂ ਹੁੰਦੇ। ਜਿਹੜੀਆਂ ਇਹ ਦੇਸੀ ਮੂੰਗੀਆਂ ਨੇ, ਇਹ ਇੱਕ ਤਾਂ ਖਾਣ ਨੂੰ ਟੇਸਟੀ, ਇੱਕ ਇਹਨਾਂ ਦਾ ਅਗਲੇ ਸਾਲ ਲਈ ਆਪਾਂ ਬੀਜ ਰੱਖ ਲਾਂਗੇ। ਝਾੜ ਜ਼ਰੂਰ ਮੰਨਦੇ ਹਾਂ ਜੀ ਵੀ ਹਾਈਬ੍ਰਿਡ ਸੀਡ ਨਾਲੋਂ ਘੱਟ ਹੁੰਦਾ, ਪਰ ਉਹਦੇ ਨਾਲੋਂ ਜ਼ਿਆਦਾ ਬੈਟਰ ਕੰਮ ਇਹ ਹੁੰਦਾ ਵੀ ਇਹ ਸੀਡ ਆਪਣੇ ਕੋਲ ਫੇਰ ਦੁਬਾਰਾ ਪ੍ਰੋਕਿਉਰ ਰਹਿੰਦੇ ਆ। ਜਦੋਂ ਸੀਡ ਤੇ ਕੰਪਨੀਆਂ ਦਾ ਇੱਕ ਇੱਕ ਅਧਿਕਾਰ ਹੋ ਗਿਆ, ਫਿਰ ਆਪਾਂ ਨੂੰ ਇਹ ਸੀਡ ਵੀ ਨਹੀਂ ਮਿਲਣੇ। ਉਦੋਂ ਪਹਿਲਾਂ ਵੀ ਉਹਨਾਂ ਦਾ ਅਧਿਕਾਰ ਹੋਵੇ ਇਹਨਾਂ ਸੀਡਾਂ ਤੇ, ਇਹਨਾਂ ਬੀਜਾਂ ਤੇ, ਆਪਾਂ ਇਹਨਾਂ ਨੂੰ ਪ੍ਰੋਕਿਉਰ ਕਰੀਏ, ਆਪਣੇ ਕੋਲ ਰੱਖੀਏ। ਹਰ ਘਰ ਦੇ ਵਿੱਚ ਆਪਾਂ ਪੰਜ ਵਿਸਵੇ, ਦਸ ਵਿਸਵੇ ਥਾਂ ਜਾਂ ਅੱਧੀ ਕਨਾਲ ਕਨਾਲ ਥਾਂ ਲਾ ਕੇ ਆਪਣੇ ਪਰਿਵਾਰ ਲਈ ਮੂੰਗੀ ਦੀ ਜ਼ਰੂਰਤ ਆਪ ਪੂਰੀ ਕਰੀਏ ਜੀ। ਧੰਨਵਾਦ।